ਤੁਸੀਂ ਜੁੜੇ ਹੋ ਦਿੱਲੀ ਕ੍ਰਾਈਮ ਨਿਊਜ਼ ਦੇ ਨਾਲ। ਤਾਂ ਅੱਜ ਦੀ ਵੱਡੀ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜ਼ਿਲ੍ਹਾ faridkot ਤੋਂ kotkapura ਵੱਲ ਨੂੰ ਜਾ ਰਹੀ ਇੱਕ ਨਿੱਜੀ ਬੱਸ ਦਾ ਇੱਕ ਟਰੱਕ ਦੇ ਨਾਲ acsident ਹੋ ਜਾਂਦਾ ਹੈ, ਤਾਂ acsident ਹੋਣ ਦੇ ਕਾਰਨ ਬੱਸ ਸੇਮ ਨਾਲੇ ਦੇ ਵਿੱਚ ਜਾ ਡਿੱਗਦੀ ਆ। ਤਾਂ ਹੁਣ ਤੱਕ ਤਕਰੀਬਨ ਪੰਜ ਲੋਕਾਂ ਦੀ ਜਿਹੜੀ ਮੌਤ ਹੋ ਗਈ ਆ, ਤਾਂ ਕੁਝ ਵਿਅਕਤੀ ਜਿਹੜੇ ਜ਼ਖਮੀ ਹੋ ਗਏ ਆ। ਜਿਹੜੇ ਜ਼ਖਮੀ ਹੋ ਗਏ ਆ ਵਿਅਕਤੀ, ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ faridkot ਵਿਖੇ ਭਰਤੀ ਕਰਵਾਇਆ ਗਿਆ ਹੈ। ਤੁਸੀਂ ਜੁੜੇ ਹੋ ਦਿੱਲੀ ਕ੍ਰਾਈਮ ਨਿਊਜ਼ ਦੇ ਨਾਲ। ਤਾਂ ਅੱਜ ਦੀ ਵੱਡੀ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜ਼ਿਲ੍ਹਾ faridkot ਤੋਂ kotkapura ਵੱਲ ਨੂੰ ਜਾ ਰਹੀ ਇੱਕ ਨਿੱਜੀ ਬੱਸ ਦਾ ਇੱਕ ਟਰੱਕ ਦੇ ਨਾਲ acsident ਹੋ ਜਾਂਦਾ ਹੈ, ਤਾਂ acsident ਹੋਣ ਦੇ ਕਾਰਨ ਬੱਸ ਸੇਮ ਨਾਲੇ ਦੇ ਵਿੱਚ ਜਾ ਡਿੱਗਦੀ ਆ। ਤਾਂ ਹੁਣ ਤੱਕ ਤਕਰੀਬਨ ਪੰਜ ਲੋਕਾਂ ਦੀ ਜਿਹੜੀ ਮੌਤ ਹੋ ਗਈ ਆ, ਤਾਂ ਕੁਝ ਵਿਅਕਤੀ ਜਿਹੜੇ ਜ਼ਖਮੀ ਹੋ ਗਏ ਆ। ਜਿਹੜੇ ਜ਼ਖਮੀ ਹੋ ਗਏ ਆ ਵਿਅਕਤੀ, ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ faridkot ਵਿਖੇ ਭਰਤੀ ਕਰਵਾਇਆ ਗਿਆ ਹੈ।
Delhi crime national news, ਨਜ਼ਰ ਸਭ ਪਰ।